ਅਹ ਬਾਬਾ ਜੀ, ਕੀ ਨਾਮ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਬਾਬਾ ਕੁਲਦੀਪ ਸਿੰਘ ਹੈ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ?
ਮੇਰਾ ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਤੇ ਬਾਬਾ ਜੀ, ਇਹ ਕੀ ਮਾਮਲਾ ਆ ਪੂਰਾ ਜਿਹੜਾ ਤੁਸੀਂ ਮੀਡੀਆ ਦੇ ਸਾਹਮਣੇ ਅਹ, ਲੈ ਕੇ ਆਏ?
ਇਹ ਮਾਮਲਾ ਡੇਰਾ ਉਦਾਸੀਨ ਬਾਬਾ ਦਰਸ਼ਨ ਦਾਸ, ਪਿੰਡ ਸੰਗਤਪੁਰਾ, ਤਹਿਸੀਲ ਜ਼ਿਲ੍ਹਾ ਤਰਨਤਾਰਨ ਦਾ। ਇਹ ਮਹੰਤ ਬਾਬਾ ਹੀਰਾ ਸਿੰਘ ਜੀ ਹੈ। ਇਹਨਾਂ ਨੂੰ ਉੱਥੇ ਮਤਲਬ ਜਿਹੜੀ ਉੱਥੋਂ ਦੀ ਦਸਤਾਰਬੰਦੀ ਉਹ ਕੀਤੀ ਗਈ ਸੀ ਅ, ਪੱਚੀ ਮਾਰਚ ਦੋ ਹਜ਼ਾਰ ਬਾਈ ਦੇ ਵਿੱਚ। ਉੱਥੋਂ ਦੀ ਦਸਤਾਰਬੰਦੀ ਮੌਜੂਦਾ ਉੱਥੋਂ ਦੇ ਜਿਹੜੇ ਮੁੱਖ ਮਹੰਤ ਹੈ ਮਹੇਸ਼ਵਰ ਦਾਸ ਜੀ ਹਰਿਦੁਆਰ ਵਾਲੇ, ਜੋ ਪੰਚਾਇਤੀ ਬੜਾ ਉਦਾਸੀਨ ਅਖਾੜਾ ਦੇ ਮੁੱਖ ਪ੍ਰਬੰਧਕ ਆ, ਉਹਨਾਂ ਵੱਲੋਂ ਇਹਨਾਂ ਨੂੰ ਉੱਥੋਂ ਦੀ ਮਤਲਬ ਜਿਹੜੀ ਮਹੰਤੀ ਸੀ ਉਹ ਦਿੱਤੀ ਗਈ ਸੀ। ਉਹਦੇ ਬਾਅਦ ਦੇ ਵਿੱਚ ਇਹ ਮਹੰਤੀ ਜਿਹੜੀ ਹੈ, ਉਸ ਤੋਂ ਬਾਅਦ ਦੇ ਵਿੱਚ ਆ ਵੇਖੋ ਤੁਸੀਂ ਇਹ।
ਇਹ ਉਸ ਵਕਤ ਦੀਆਂ?
ਹਾਂਜੀ ਹਾਂਜੀ, ਇਹ ਉਸ ਵਕਤ ਦੀਆਂ ਤਸ- ਤਸਵੀਰਾਂ ਉਸ ਵਕਤ ਦੀਆਂ, ਇਹ ਤਸਵੀਰਾਂ ਉਸ ਵਕਤ ਦੀਆਂ ਜਦੋਂ ਦਸਤਾਰਬੰਦੀ ਕੀਤੀ ਗਈ ਇਹਨਾਂ ਦੀ। ਬਕਾਇਦਾ ਇਹਦੀ ਜਿਹੜੀ ਲਿਖਤ ਵੀ ਆ, ਉਹਨਾਂ ਮਹਾਂਪੁਰਖਾਂ ਵੱਲੋਂ ਮਤਲਬ ਕੀਤੀ ਗਈ ਹੈ। ਇਹ ਉਹਨਾਂ ਦੇ ਸਾਈਨ ਆ, ਦਸਤਖਤ ਆ। ਬਾਕੀ ਸਾਰੇ ਮਹਾਂਪੁਰਖ ਜਿਹੜੇ ਆਏ ਸੀ ਮੌਕੇ ਤੇ, ਦਮਦਮੀ ਟਕਸਾਲ ਵੱਲੋਂ, ਕਾਰ ਸੇਵਾ ਵਾਲੇ ਮਹਾਂਪੁਰਖਾਂ ਵੱਲੋਂ, ਸਾਰੇ ਵੱਲੋਂ ਕੀਤੀ ਗਈ ਸੀ। ਫਿਰ ਇਹਨਾਂ ਨੂੰ ਜਦੋਂ ਪ੍ਰਬੰਧ ਦੇਣ ਦੀ ਗੱਲ ਚੱਲੀ ਸੀ ਤੇ ਪਿੰਡ ਦੀ ਉੱਥੇ ਇੱਕ ਕਮੇਟੀ ਬਣੀ ਹੋਈ ਸੀ ਦੋ ਹਜ਼ਾਰ ਬਾਰਾਂ ਤੋਂ ਤਕਰੀਬਨ, ਉੱਥੇ ਕਮੇਟੀ ਪ੍ਰਬੰਧ ਚਲਾ ਰਹੀ ਸੀ। ਜਦੋਂ ਉਹਨਾਂ ਨੂੰ ਪ੍ਰਬੰਧ ਦੇਣ ਦੀ ਗੱਲ ਕੀਤੀ ਗਈ, ਉਹਨਾਂ ਪ੍ਰਬੰਧ ਦੇਣ ਤੋਂ ਆਨਾਕਾਨੀ ਕੀਤੀ। ਕੁਝ ਵਿੱਚ ਪਿੰਡ ਦੇ ਮੋਹਤਬਾਰ ਬੰਦਿਆਂ ਨੇ ਵਿੱਚ ਪੈ ਕੇ ਥੋੜਾ ਜਿਹਾ ਪ੍ਰਬੰਧ ਵਿੱਚੋਂ ਇਹਨਾਂ ਨੂੰ ਦਵਾਇਆ ਗਿਆ ਅੱਧਾ ਕੁ। ਇੱਕ ਚਾਬੀ ਇਹਨਾਂ ਨੂੰ ਦਿੱਤੀ ਗਈ ਗੋਲਕ ਦੀ, ਇੱਕ ਚਾਬੀ ਮਤਲਬ ਉਹਨਾਂ ਨੇ ਰੱਖ ਲਈ। ਉਸ ਤੋਂ ਬਾਅਦ ਫਿਰ ਇਹ ਚਾਬੀ ਆਪਣੇ ਬੰਦਿਆਂ ਨੂੰ ਦੇ ਕੇ ਕੁਝ ਸਮਾਂ ਅਗਿਆਤਵਾਸ ਪਾਸੇ ਚਲੇ ਗਏ ਤੇ ਉਹਦੇ ਬਾਅਦ ਉਹ ਜਿਹੜੀ ਚਾਬੀ ਸੀ ਉਹਨਾਂ ਨੇ ਉਹਨਾਂ ਦੇ ਇਹਨਾਂ ਦੇ ਜਿਹੜੇ ਨਾਲ ਦੇ ਸੇਵਾਦਾਰ ਸੀ ਉਹਨਾਂ ਕੋਲ ਦਬਾ ਧਮਕਾ ਕੇ ਖੋਹ ਲਈ ਤੇ ਨਵੇਂ ਪ੍ਰਬੰਧਕ ਉੱਥੇ ਆਪਣੇ ਆਪ ਥਾਪ ਦਿੱਤੇ। ਇਹਨਾਂ ਨੇ ਉਦੋਂ ਗੋਲਕ ਵਿੱਚੋਂ ਪੈਸੇ ਲੈਣ ਦੀ ਕੋਸ਼ਿਸ਼ ਕੀਤੀ ਸੀ ਵੀ ਸਾਨੂੰ ਮਾਇਆ ਚਾਹੀਦੀ ਪ੍ਰਬੰਧ ਵਾਸਤੇ। ਉਹਨਾਂ ਨੇ ਝੂਠੇ ਪਰਚੇ ਤੇ ਝੂਠਾ ਕੇਸ ਇਹਨਾਂ ਤੇ ਇੱਕ ਦਾਇਰ ਕੀਤਾ ਸੀ ਇੱਥੇ ਸਿਵਲ ਜੱਜ ਦੇ ਅੰਦਰ ਤਰਨਤਾਰਨ। ਇਹ ਉਹਦੀ ਜੱਜਮੈਂਟ, ਇਹਦੇ ਵਿੱਚ ਉਹਨਾਂ ਨੇ ਫੈਸਲਾ ਜਿਹੜਾ ਵਾ ਉਹ ਇਹਨਾਂ ਦੇ ਹੱਕ ਵਿੱਚ ਸੁਣਾਇਆ ਵਾ।
ਅੱਛਾ ਜੀ।
ਉਹਨਾਂ ਨੇ ਇੱਕ ਬਾਬਾ ਦਰਸ਼ਨ ਦਾਸ ਵੈਲਫੇਅਰ ਸੁਸਾਇਟੀ, ਝੂਠੀ ਸੁਸਾਇਟੀ ਬਣਾ ਕੇ, ਝੂਠੀ ਜਾਲੀ ਰਜਿਸਟ੍ਰੇਸ਼ਨ ਉਹਨਾਂ ਨੇ ਉਹ ਸੁਸਾਇਟੀ ਦੀ ਲੈ ਕੇ ਵੀ ਅਸੀਂ ਇਸ ਸੁਸਾਇਟੀ ਦੇ ਦੁਆਰਾ ਪ੍ਰਬੰਧ ਚਲਾ ਰਹੇ ਹਾਂ, ਇਹਨਾਂ ਨੇ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ।
ਉਹ ਕੌਣ ਲੋਕ ਨੇ ਜਿਨ੍ਹਾਂ ਵੱਲੋਂ ਜਾਲੀ ਜਿਹੜੀ ਹੈ ਤੁਸੀਂ ਕਹਿ ਰਹੇ ਜੋ ਸੁਸਾਇਟੀ ਤਿਆਰ ਕੀਤੀ?
ਉਹ ਪਿੰਡ ਦੇ, ਇਹਨਾਂ ਦੇ ਪਿੰਡ ਦੇ ਬਸ਼ਿੰਦੇ ਆ ਜੀ, ਤਾਰਾ ਸਿੰਘ ਦੇ ਨਾਮ ਤੇ ਉਹਨਾਂ ਦਾ ਨਾਮ ਇਹਦੇ ਵਿੱਚ ਸਾਰਾ ਉਹਨਾਂ ਦਾ ਲਿਖਿਆ ਹੋਇਆ ਨਾਮ।
ਨਾਮ ਥੋੜੇ ਜਿਹਾ ਤੁਸੀਂ ਦੱਸ ਸਕਦੇ ਹੋ?
ਕੀ ਨਾਮ ਨਾਮ ਉਹਨਾਂ ਦਾ?
ਜੀ ਜੀ ਹਰਦੇਵ ਸਿੰਘ ਆ।
ਹਰਦੇਵ ਸਿੰਘ ਹੈ ਜੀ।
ਸੁਖਦੇਵ ਸਿੰਘ।
ਸੁਖਦੇਵ ਸਿੰਘ।
ਅਜੀਤ ਸਿੰਘ, ਗੁਰਤੇਜ ਸਿੰਘ, ਉਦੇ ਸਿੰਘ।
ਅਜੀਤ ਸਿੰਘ, ਗੁਰਤੇਜ ਸਿੰਘ, ਉਦੇ ਸਿੰਘ। ਵੀ ਇਹਨਾਂ ਬੰਦਿਆਂ ਨੇ ਇੱਕ ਝੂਠੀ ਸੁਸਾਇਟੀ, ਜਾਲੀ ਸੁਸਾਇਟੀ, ਰਜਿਸਟ੍ਰੇਸ਼ਨ ਵੀ ਉਹਦੀ ਜਾਲੀ ਆ। ਅਦਾਲਤ ਨੇ ਇਹਦੇ ਵਿੱਚ ਬਕਾਇਦਾ ਦੱਸਿਆ ਵੀ ਉਹਦੀ ਰਜਿਸਟ੍ਰੇਸ਼ਨ ਜਿਹੜੀ ਫੇਕ ਬਣਾਈ ਗਈ ਹੈ, ਫੇਕ ਰਜਿਸਟ੍ਰੇਸ਼ਨ ਕਰਾ ਕੇ, ਉਹ ਵੀ ਇਹਨਾਂ ਦੀ ਦਸਤਾਰਬੰਦੀ ਤੋਂ ਬਾਅਦ। ਦੇਖੋ, ਇੱਕ ਦਸਤਾਰਬੰਦੀ ਪੱਚੀ ਮਾਰਚ ਦੋ ਹਜ਼ਾਰ ਬਾਈ ਦੇ ਵਿੱਚ ਹੁੰਦੀ ਆ ਤੇ ਉਹ ਜਿਹੜੀ ਸੁਸਾਇਟੀ ਉਸ ਤੋਂ ਬਾਅਦ ਬਣਾਉਂਦੇ ਆ। ਜੇ ਉਹ ਸੱਚੇ ਸੀ ਤਾਂ ਉਹਨਾਂ ਦੀ ਸੁਸਾਇਟੀ ਪਹਿਲਾਂ ਤੋਂ ਦੋ ਹਜ਼ਾਰ ਬਾਰਾਂ ਤੋਂ ਹੀ ਬਣੀ ਹੋਣੀ ਚਾਹੀਦੀ, ਜਦੋਂ ਤੋਂ ਪ੍ਰਬੰਧ ਚਲਾ ਰਹੇ ਸੀ। ਪਰ ਇਹਨਾਂ ਨੂੰ ਪ੍ਰਬੰਧ ਨਹੀਂ ਦਿੱਤਾ ਗਿਆ, ਉਲਟਾ ਇਹਨਾਂ ਦੇ ਕੇਸ ਪਾਇਆ ਗਿਆ। ਅਦਾਲਤ ਨੇ ਉਹ ਕੇਸ ਇਹਨਾਂ ਦੇ ਹੱਕ ਵਿੱਚ ਕਰ ਦਿੱਤਾ। ਫਿਰ ਉਹਨਾਂ ਨੇ ਆਉਣ ਵਾਲੇ ਸਮੇਂ 'ਚ ਪ੍ਰਬੰਧ ਦੇ ਜਿਹੜੇ ਬੰਦੇ ਸੀ ਉਹ ਬਦਲ ਦਿੱਤੇ। ਜਿਹੜੇ ਹੁਣ ਬਦਲਵੇਂ ਬੰਦੇ ਉੱਥੇ ਰਹਿ ਰਹੇ ਆ, ਉਹਨਾਂ ਦੇ ਨਾਲ ਇਹਨਾਂ ਨੇ ਰਲ ਮਿਲ ਕੇ ਹੁਣ ਜਿਹੜਾ ਆਉਣ ਵਾਲਾ ਬਾਬਾ ਦਰਸ਼ਨ ਦਾਸ ਦਾ ਜੋੜ ਮੇਲਾ ਵਾ, ਜੋ ਇਕੱਤੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਮਨਾਇਆ ਜਾਵੇਗਾ, ਉਹਦੇ ਸਬੰਧ ਵਿੱਚ ਤਿਆਰੀ ਨੂੰ ਲੈ ਕੇ ਇਹਨਾਂ ਦੀ ਕਸ਼ਮਕਸ਼ ਚੱਲ ਰਹੀ ਸੀ, ਜਿਹਦੇ ਵਿੱਚ ਹੁਣ ਜਿਹੜਾ ਉੱਥੇ ਪ੍ਰਧਾਨ ਬਣਾਇਆ ਹੋਇਆ ਪਰਮਜੀਤ ਸਿੰਘ ਉਹਦਾ ਨਾਮ ਹੈ। ਪਰਮਜੀਤ ਸਿੰਘ, ਉਹਨੇ ਇਹਨਾਂ ਦੇ ਨਾਲ ਗਾਲੀ ਗਲੋਚ ਵੀ ਕੀਤੀ ਆ। ਉਹ ਜੁੱਤੀਆਂ ਪਾ ਕੇ ਉੱਥੇ ਲੰਗਰ ਹਾਲ ਵਿੱਚ ਤੁਰਿਆ ਫਿਰਦਾ ਵਾ, ਬੇਅਦਬੀ ਕਰਦਾ ਵਾ। ਜਿਹੜੀ ਮਹਾਂਪੁਰਖਾਂ ਦੀ ਪੁਰਾਤਨ ਇਮਾਰਤ ਆ, ਉਦਾਸੀਨ ਸੰਪਰਦਾ ਦੇ ਜਿਹੜੇ ਉਹ ਪੁਰਾਤਨ ਇਮਾਰਤਾਂ, ਉਹਦੇ ਨਾਲ ਛੇੜਛਾੜ ਵੀ ਕੀਤੀ ਗਈ। ਇਹਨਾਂ ਨੇ ਵਿਰੋਧ ਕੀਤਾ, ਇਹਨਾਂ ਦੇ ਨਾਲ ਗਾਲੀ ਗਲੋਚ ਕੀਤੀ ਗਈ ਤੇ ਇਹਨਾਂ ਦੇ ਗਲ ਵੀ ਉਹ ਪਏ ਨੇ। ਇਸ ਕਰਕੇ ਪ੍ਰਸ਼ਾਸਨ ਕੋਲੋਂ ਸਾਡੀ ਮੰਗ ਹੈ, ਅਸੀਂ ਅੱਜ ਐਸਐਸਪੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਆਏ, ਦਰਖਾਸਤ ਦੇਣ ਆਏ ਉਹਨਾਂ ਦੇ ਖਿਲਾਫ ਵੀ ਜਿਹੜਾ ਪ੍ਰਬੰਧ ਉਹ ਇਹਨਾਂ ਨੂੰ ਦਵਾਇਆ ਜਾਵੇ ਤਾਂ ਕਿ ਜੋੜ ਮੇਲਾ ਇਹ ਮਨਾ ਸਕਣ ਤੇ ਇਹਨਾਂ ਨੂੰ ਸੁਰੱਖਿਆ ਵੀ ਦਿੱਤੀ ਜਾਵੇ, ਕਿਉਂਕਿ ਆਉਣ ਵਾਲੇ ਸਮੇਂ ਵਿੱਚ।
ਤੁਸੀਂ ਕਹਿ ਰਹੇ ਹੋ ਅਦਾਲਤ ਵੱਲੋਂ ਪਹਿਲਾਂ ਹੀ ਇਹਨਾਂ ਦੇ ਹੱਕ 'ਚ ਫੈਸਲਾ ਦੇ ਦਿੱਤਾ ਗਿਆ ਹੈ, ਫਿਰ ਉਹ ਕਿਸ ਆਧਾਰ ਤੇ ਅੜਿੱਕਾ ਖੜਾ ਕਰ ਰਹੇ?
ਹਾਂਜੀ ਹਾਂਜੀ, ਬਸ ਬਿਨਾਂ ਵਜ੍ਹਾ ਤੋਂ ਹੀ ਜੀ ਗੁੰਡਾਗਰਦੀ, ਧੱਕਾ ਕਰ ਰਹੇ ਆ।
ਗੁੰਡਾਗਰਦੀ ਹੈ।
ਕਿਸੇ ਦੀ ਸ਼ਹਿ ਤੋਂ ਕਰਦੇ ਪਏ ਨੇ?
ਹੋ ਸਕਦਾ ਕਿਸੇ ਰਾਜਸੀ ਲੀਡਰ ਦੀ ਸ਼ਹਿ ਵੀ ਇਹਦੇ ਵਿੱਚ ਹੋਵੇ, ਪਰ ਜਦੋਂ ਇਹਨਾਂ ਨੂੰ ਦਸਤਾਰਬੰਦੀ ਕੀਤੀ ਗਈ, ਮੌਜੂਦਾ ਸਰਪੰਚ ਉਸ ਮੌਕੇ ਦਾ, ਨੰਬਰਦਾਰ, ਮੈਂਬਰ ਸਾਰੇ ਮੰਚ ਤੇ ਹਾਜ਼ਰ ਹੈ, ਤੁਸੀਂ ਤਸਵੀਰਾਂ ਵੇਖੀਆਂ, ਉਦੋਂ ਕੋਈ ਵਿਰੋਧ ਨਹੀਂ ਉਹਨਾਂ ਨੇ ਕੀਤਾ।
ਅੱਜ ਜੋ ਤੁਸੀਂ ਐਸਐਸਪੀ ਸਾਹਿਬ ਦੇ ਤੁਸੀਂ ਪੇਸ਼ ਹੋਏ ਜੋ ਜੋ ਤੁਸੀਂ ਮੰਗ ਪੱਤਰ ਦਿੱਤਾ ਹੈ, ਐਸਐਸਪੀ ਸਾਹਿਬ ਵੱਲੋਂ ਤੁਹਾਨੂੰ ਕੀ ਭਰੋਸਾ ਦਿਵਾਇਆ ਗਿਆ ਹੈ?
ਅਜੇ ਸਾਨੂੰ ਮਿਲੇ ਨਹੀਂ, ਮਤਲਬ ਸਾਨੂੰ ਉਹਨਾਂ ਨੇ ਮਿਲਣ ਦਾ ਸਮਾਂ ਦਿੱਤਾ ਹੈ, ਅਸੀਂ ਉਹਨਾਂ ਨੂੰ ਮਿਲਣ ਜਾਣਾ ਹੈ ਤੇ ਅਸੀਂ ਉਹਨਾਂ ਨੂੰ ਮੰਗ ਪੱਤਰ ਦੇ ਰਹੇ ਹਾਂ ਵੀ ਉੱਥੋਂ ਦੇ ਜਿਹੜਾ ਪ੍ਰਬੰਧ ਆ ਉਹ ਮਹੰਤ ਹੀਰਾ ਸਿੰਘ ਨੂੰ ਸੌਂਪਿਆ ਜਾਵੇ। ਜੋ ਸਿਵਲ ਅਦਾਲਤ ਨੇ ਜਿਹੜਾ ਸਾਨੂੰ ਫੈਸਲਾ ਇਹਨਾਂ ਦੇ ਹੱਕ ਵਿੱਚ ਸੁਣਾਇਆ, ਇਹਨੂੰ ਇਨ ਬਿਨ ਉੱਥੇ ਲਾਗੂ ਕੀਤਾ ਜਾਵੇ।
ਜੇਕਰ ਅਜਿਹਾ ਨਹੀਂ ਹੁੰਦਾ ਤਾਂ ਫੇਰ ਸੰਪਰਦਾਇ ਵੱਲੋਂ ਕੋਈ ਵੱਖਰਾ ਕਦਮ ਚੁੱਕਿਆ ਜਾ ਸਕਦਾ?
ਹਾਂਜੀ ਹਾਂਜੀ, ਜੇ ਨਹੀਂ ਹੁੰਦਾ ਫਿਰ ਸੰਪਰਦਾ ਵੱਲੋਂ ਵੱਖਰਾ ਅਦਾਲਤ ਵਿੱਚ ਕੇਸ ਲੱਗੇਗਾ। ਉਹ ਆਪਣਾ ਸਥਾਨ ਜਿਹੜਾ, ਕਿਉਂਕਿ ਉਹਨਾਂ ਦੀ ਉਹ ਸੰਪਰਦਾ ਦੀ ਉਹ ਜਾਇਦਾਦ ਆ, ਉਹ ਸਥਾਨ ਪਿੰਡ ਦਾ ਨਹੀਂ ਹੈਗਾ ਜੀ। ਉਹ ਪੁਰਾਤਨ ਬਾਬਾ ਦਰਸ਼ਨ ਦਾਸ ਦਾ ਸਥਾਨ ਜਿਹੜਾ ਉੱਨੀ ਸੌ ਚੌਦਾਂ ਵਿੱਚ ਉਹਨਾਂ ਨੇ ਆਪਣਾ ਚੋਲਾ ਉੱਥੇ ਤਿਆਗਿਆ ਸੀ, ਸੱਚਖੰਡ ਗਮਨ ਕਰ ਗਏ ਸੀ।
ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਚੇਲੇ ਮਹੰਤਾਂ ਵੱਲੋਂ ਜਿਹੜੀ ਇੱਕ ਸੰਪਰਦਾ ਦੀ ਪ੍ਰਣਾਲੀ ਚੇਲਾ ਦਰ ਚੇਲਾ ਚੱਲਦੀ ਆ, ਉਹਦੇ ਦੁਆਰਾ ਉਸ ਸਥਾਨ ਦਾ ਜਿਹੜਾ ਨਿਰਮਾਣ ਕੀਤਾ ਗਿਆ ਹੈ। ਇਹਦੇ ਵਿੱਚ ਕੋਈ ਸਿੰਘ ਸਭਾ ਜਾਂ ਕੋਈ ਕਮੇਟੀ ਜਾਂ ਕੋਈ ਸੁਸਾਇਟੀ ਦਾ ਕੋਈ ਇਹਦੇ ਵਿੱਚ ਯੋਗਦਾਨ ਨਹੀਂ ਹੈ। ਉਹ ਮਹਾਂਪੁਰਖਾਂ ਦੀ ਨਿੱਜੀ ਸੰਪਤੀ ਆ, ਉਹ ਉਦਾਸੀਨ ਅਖਾੜੇ ਦੀ ਸੰਪਤੀ ਆ, ਜਿਹਦਾ ਮੌਜੂਦਾ ਮਹੰਤ ਉਹਨਾਂ ਨੇ ਬਾਬਾ ਹੀਰਾ ਸਿੰਘ ਨੂੰ ਥਾਪਿਆ ਵਾ। ਬਕਾਇਦਾ ਉਹਨਾਂ ਨੇ ਇਹਦੇ ਵਿੱਚ ਇਹ ਵੀ ਲਿਖਿਆ ਗਿਆ ਵਾ ਕਿ ਜੇ ਇਹ ਉਸ ਸੰਪਤੀ ਨੂੰ ਵੇਚਦੇ ਆ ਜਾਂ ਗਹਿਣੇ ਰੱਖਦੇ ਜਾਂ ਪਰਿਵਾਰ ਦੇ ਹਿੱਤਾਂ ਲਈ ਵਰਤਦੇ ਆ, ਤੇ ਉਹ ਇਹਨਾਂ ਨੂੰ ਬਦਲ ਵੀ ਸਕਦੇ ਆ। ਪਰ
ਹੁਣ ਹੁਣ ਕੋਈ ਉੱਥੇ ਅਮ, ਜੋੜ ਮੇਲੇ ਦੇ ਸਬੰਧ ਦੇ ਵਿੱਚ ਕਹਿੰਦੇ ਇਮਾਰਤ ਦੇ ਨਾਲ ਛੇੜਛਾੜ ਵੀ ਹੋਈ ਹੈ।
ਹਾਂਜੀ ਹਾਂਜੀ ਬਿਲਕੁਲ, ਉਹਨੂੰ ਗੇਰੂਏ ਰੰਗ ਦਾ ਰੰਗ ਪੁਰਾਤਨ ਸਮੇਂ ਤੋਂ ਹੀ ਉਸ ਇਮਾਰਤ ਨੂੰ ਕੀਤਾ ਜਾਂਦਾ, ਪਰ ਇਹਨਾਂ ਨੇ ਐਤਕੀ ਰੰਗ ਜਿਹੜਾ ਉਹ ਬਦਲਦੇ ਉੱਥੇ ਚਿੱਟਾ ਰੰਗ ਕੀਤਾ। ਕੁਝ ਇਮਾਰਤ ਨੂੰ ਤੋੜ ਕੇ ਕਮਰੇ ਵੀ ਵੱਖਰੇ ਬਣਾ ਦਿੱਤੇ ਗਏ ਨੇ। ਇਸ ਕਰਕੇ ਉਹ ਛੇੜਛਾੜ ਜਿਹੜੀ ਉਹ ਸਹਿਣ ਨਹੀਂ ਕੀਤੀ ਜਾ ਸਕਦੀ।
ਜਿਹੜਾ ਇਹਨਾਂ ਦੇ ਅਹ, ਮਹੰਤ ਹੀਰਾ ਦਾਸ ਦੇ ਉੱਤੇ ਕੋਈ ਹਮਲਾ ਜਿਹੜਾ ਹੋਇਆ ਸੀਗਾ,
ਹਾਂਜੀ ਹਾਂਜੀ, ਉਹ ਜਿਹੜਾ ਹੁਣ ਪ੍ਰਧਾਨ ਬਣਾਇਆ ਉਹਨੇ ਜੁੱਤੀ ਮਾਰੀ ਇਹਨਾਂ ਦੇ ਵੀ, ਇਹਨਾਂ ਨੇ ਰੋਕਿਆ ਸੀ। ਉਹ ਲੰਗਰ ਹਾਲ ਵਿੱਚ ਜੁੱਤੀਆਂ ਲੈ ਕੇ ਫਿਰਦਾ ਸੀ, ਉੱਥੇ ਸੰਗਤਾਂ ਵੀ ਹਾਜ਼ਰ ਸੀ ਮੌਜੂਦੇ, ਤੇ ਸੰਗਤਾਂ ਦੇ ਸਾਹਮਣੇ ਉਹਨੇ ਜੁੱਤੀ ਇਹਨਾਂ ਦੇ ਮਾਰੀ।
ਇਸ ਬਾਬਤ ਕੋਈ ਐਪਲੀਕੇਸ਼ਨ ਦਿੱਤੀ ਹੈ ਕਿ?
ਨਹੀਂ, ਅਜੇ ਕੋਈ ਨਹੀਂ ਦਿੱਤੀ। ਹੁਣ ਇਸ ਬਾਬਤ ਅੱਜ ਹੀ ਸਾਰਾ ਕੁਝ ਅਸੀਂ ਕਰ ਰਹੇ ਹਾਂ।
ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਜਿਹੜੀ ਉਹਨਾਂ ਨੇ ਵੈਸੇ ਤਾਂ ਦੋ ਸੌ ਪਚਾਨਵੇਂ ਏ ਦਾ ਪਰਚਾ ਬਣਦਾ ਉਹਨਾਂ ਤੇ ਧਾਰਮਿਕ ਸੰਸਥਾਵਾਂ ਦੇ ਨਾਲ ਛੇੜਛਾੜ ਕਰਨ ਦਾ, ਤੇ ਇਹਨਾਂ ਦੇ ਬਾਣੇ ਦੇ ਵੇਖੋ, ਇਹਨਾਂ ਨੇ ਇੱਕ ਧਰਮ ਦਾ ਬਾਣਾ ਪਾਇਆ ਹੋਇਆ ਹੈ। ਇਹ ਗੇਰੂਏ ਰੰਗ ਦਾ ਬਾਣਾ ਇਹਨਾਂ ਨੇ ਪਹਿਨਿਆ ਹੋਇਆ, ਜਿਹੜਾ ਧਰਮ ਦਾ ਬਾਣਾ ਹਿੰਦੁਸਤਾਨ ਦੀ ਸਰਕਾਰ ਵੀ ਇਹਨੂੰ ਪ੍ਰਮਾਣਿਤ ਕਰਦੀ ਹੈ, ਉਹਦੇ ਉੱਪਰ ਉਹਨਾਂ ਨੇ ਜੁੱਤੀ ਮਾਰੀ ਹੈ। ਇਹ ਦੋ ਸੌ ਪਚਾਨਵੇਂ ਏ ਦਾ ਪਰਚਾ ਉਹਨਾਂ ਤੇ ਹੋਣਾ ਚਾਹੀਦਾ।
ਜੀਤ ਸਿੰਘ ਜੀ,
ਤੇ ਪਿੰਡ ਕਿਹੜਾ ਹੈ?
ਸੰਗਤਪੁਰਾ ਜੀ।
ਤੇ ਆ ਗੁਰਦੁਆਰਾ ਸਾਹਿਬ ਦੇ ਵਿੱਚ ਤੁਹਾਡੀ ਕੀ ਰਿਸਪੌਂਸਿਬਿਲਟੀ ਹੈ?
ਮੈਂ ਸੇਵਾਦਾਰ ਹਾਂ ਜੀ। ਮੈਨੂੰ ਸਾਨੂੰ ਪਿੰਡ ਨੇ ਕਮੇਟੀ ਦੇ ਬਣਾਏ ਨੌ ਮੈਂਬਰ ਜੀ, ਤੇ ਅਸੀਂ ਮਤਲਬ ਸੇਵਾ ਕਰਦੇ ਆ। ਸਾਡੀ ਕੋਈ ਮਾਲਕੀ ਨਹੀਂ ਗੀ, ਪਿੰਡ ਨੇ ਸਾਨੂੰ ਸੇਵਾ ਕਰਨ ਨੂੰ ਡਾਇਆ, ਅਸੀਂ ਸੇਵਾ ਕਰਦੇ ਆ ਜੀ।
ਬਾਬਾ ਹੀਰਾ ਸਿੰਘ ਮਹੰਤ ਆ ਜਿਹੜਾ ਹੈ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਅਦਾਲਤ ਵੱਲੋਂ ਉਹਨਾਂ ਨੂੰ ਜਿਹੜਾ ਤੁਹਾਡੇ ਵੱਲੋਂ ਇੱਕ ਕੇਸ ਪਿਆ ਸੀ ਜਿਹਦੇ ਵਿੱਚ ਜੇਤੂ ਕਰਾਰ ਦਿੱਤਾ ਗਿਆ ਔਰ ਡੇਰੇ ਦੇ ਮਾਲਕ ਦੱਸਿਆ ਗਿਆ।
ਹਾਂਜੀ, ਉਹ ਜੀ ਪਹਿਲੀ ਕਮੇਟੀ ਨਾਲ ਸਾਡਾ ਕੋਈ ਉਹਦੇ ਨਾਲ ਤਲਕ ਨਹੀਂਗਾ, ਸਾਡਾ ਕੋਈ ਉਹਨਾਂ ਨਾਲ ਲੈਣ ਦੇਣ ਨਹੀਂ, ਨਾ ਸਾਨੂੰ ਪਤਾ ਵਾ ਤੇ ਨਾ ਹੀ ਉਹਦੇ ਬਾਰੇ ਕੋਈ ਕਹਿ ਸਕਦੇ ਆ।
ਕੀ ਤੁਸੀਂ ਅਦਾਲਤ ਦੇ ਹੁਕਮਾਂ ਨੂੰ ਨਹੀਂ ਫਿਰ ਮੰਨਦੇ?
ਕਿਉਂ ਪਹਿ ਮੰਨਦੇ ਆ ਜੀ, ਮੰਨਦੇ ਕਿਉਂ ਨਹੀਂ ਜੀ? ਉਹ ਤੇ ਪਹਿਲੀ ਕਮੇਟੀ ਨਾਲ ਉਹਦਾ ਕੋਈ ਰਾਤਾ ਸੀ, ਉਹ ਕਮੇਟੀ ਨਿਕਲ ਗਈ ਆ। ਇਹ ਹੁਣ ਉਹੀ ਰਾਜਾ ਨੇ ਜਾਂ ਉਹ ਕਮੇਟੀ ਵਾਲੇ ਜਾਂ ਸਾਡੇ ਨਾਲ ਨਾ ਹੀ ਨੇ ਕੋਈ ਗੱਲਬਾਤ ਕੀਤੀ ਆ ਤੇ ਨਾ ਹੀ ਉਹਨੂੰ ਕੋਈ ਪਤਾ।
ਉਹ ਬਾਬਾ ਹੀਰਾ ਸਿੰਘ ਦਾ ਕਹਿਣਾ ਹੈ ਤੁਹਾਡੀ ਕਮੇਟੀ ਉਹਦੇ ਨਾਲ ਧੱਕੇਸ਼ਾਹੀ ਕਰ ਰਹੀ ਹੈ, ਗੁਰਦੁਆਰੇ ਤੇ ਗੁਰਦੁਆਰੇ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੈ।
ਕੋਈ ਧੱਕੇਸ਼ਾਹੀ ਨਹੀਂ, ਅਸੀਂ ਸੇਵਾ ਕਰਦੇ ਆ ਜੀ, ਕੋਈ ਕਬਜ਼ਾ ਨਹੀਂ ਸਾਡਾ ਜੀ, ਸਾਡੀ ਸੇਵਾ ਸੇਵਾ ਕਰਦੇ ਆ ਜੀ।
ਔਰ ਉਹਨਾਂ ਦਾ ਕਹਿਣਾ ਹੈ ਕਿ ਤੁਹਾਡੇ ਜਿਹੜੇ ਸਿੰਘ ਇਹ ਲੰਗਰ ਦੇ ਵਿੱਚ ਅ, ਜੋੜੇ ਲੈ ਕੇ।
ਕੋਈ ਜੋੜਾ ਨਹੀਂ, ਪੈਰੀ ਚੱਪਲਾਂ ਪਾਈਆਂ ਜੀ, ਹੁਣ ਵੀ ਵੇਖ ਸਕਦੇ ਆ ਜੀ। ਕੋਈ ਜੋੜਾ ਲੈ ਕੇ ਆਉਂਦੇ ਨਹੀਂ ਤੇ ਚੱਪਲਾਂ ਲੈ ਕੇ ਆਉਣੇ ਆ ਜੀ।
ਕੋਈ ਉਹ ਕਹਿੰਦਾ ਹੀਰਾ ਸਿੰਘ ਦਾ ਇੱਕ ਹੋਰ ਦੋਸ਼ ਆ ਤੁਹਾਡੇ ਤੇ ਕਿ ਤੁਸੀਂ ਉਹ ਉਹਨਾਂ ਮਾਰਕਟਾਈ ਕੀਤੀ ਆ ਕਿ ਜ- ਇੱਕ ਜੋੜਾ ਲਾ ਕੇ ਉਹਦੇ ਉਹਦੇ ਬਾਣੇ ਤੇ ਮਾਰਿਆ।
ਇਹ ਜੀ ਬਾਬਾ ਦਰਸ਼ਨ ਦਾਸ ਜਾਣਦਾ, ਜੇ ਉਹਦੇ ਵੱਲ ਨੂੰ ਹੱਥ ਵੀ ਐ ਕਰਕੇ ਕੀਤਾ ਹੋਵੇ ਤੇ।
ਅੱਛਾ ਜੀ।
ਹਾਂ, ਇਹ ਤੋਂ ਤਾਂ ਤੇ ਦੇ ਸਕਦੇ ਹਾਂ, ਜੇ ਐ ਕਰਕੇ ਹੱਥ ਵੀ ਕੀਤਾ ਹੋਵੇ, ਉਂਗਲ ਵੀ ਕੀਤੀ ਹੋਵੇ, ਉਹਦਾ ਵੀ ਦੇਣ ਦਾ।
ਨਹੀਂ, ਤੁਹਾਡੇ ਤੇ ਨਹੀਂ, ਪਰਮਜੀਤ ਸਿੰਘ ਦੇ ਇਲਜ਼ਾਮ ਨੇ।
ਉਹਦੇ ਬਾਰੇ ਮੈਨੂੰ ਨਹੀਂ ਪਤਾ ਜੀ।
ਅੱਛਾ, ਤੁਸੀਂ ਕਹਿੰਦੇ ਜੇ ਅਸੀਂ ਸੇਵਾਦਾਰ ਆ, ਤੇ ਜਿਹੜੀਆਂ ਗੋਲਕ ਦੀਆਂ ਚਾਬੀਆਂ ਉਹ ਕਿਹਦੇ ਕੋਲ ਆ?
ਉਹ ਇੱਕ ਮੁੰਡੇ ਤੋਂ ਆ ਜੀ, ਸਾਡੇ ਕੋਲ ਅਸੀਂ ਲਈ, ਸਾਨੂੰ ਦਿੱਤੀਆਂ ਅਹ, ਗਾ- ਜਿਹੜਾ ਪਹਿਲਾ ਪ੍ਰਧਾਨ ਸੀ ਉਹਨੇ ਦਿੱਤੀਆਂ ਵਾ। ਅਸੀਂ ਮੈਂਬਰ ਆ, ਅਸੀਂ ਸੇਵਾਦਾਰ ਆ, ਸਾਡੇ ਕੋਈ ਪ੍ਰਧਾਨ ਨਹੀਂਗਾ ਜੀ।
ਤੁਸੀਂ ਮੰਨਦੇ ਜੋ ਕਿ ਚਾਬੀਆਂ ਤੁਹਾਡੇ ਕੋਲ ਗੋਲਕ ਦੀਆਂ?
ਹਾਂਜੀ, ਅਸੀਂ ਮੰਨਦੇ ਸਾਡੇ ਕੋਲ ਆ ਜੀ।
ਇਹਦਾ ਮਤਲਬ ਮਾਲਕ ਫਿਰ ਤੁਸੀਂ ਹੋਏ।
ਮਾਲਕ ਨਹੀਂ ਜੀ, ਅਸੀਂ ਸੇਵਾਦਾਰ ਆ ਜੀ।
ਚਲੋ,
ਅ, ਕਮੇਟੀ ਦੇ ਵਿੱਚੋਂ ਹੀ ਆ ਉਹ ਦੋ ਜਿੰਨੇ ਕੋ ਚਾਬੀ ਆ, ਉਹ ਕਮੇਟੀ ਦੇ ਵਿੱਚੋਂ ਮੈਂਬਰ?
ਕਮੇਟੀ ਦੇ ਵਿੱਚੋਂ ਜੀ, ਕਮੇਟੀ।
ਫਿਰ ਇਹਦਾ ਮਤਲਬ ਹੈ ਅਦਾਲਤ ਦੇ ਹੁਕਮਾਂ ਨੂੰ ਟਿੱਚ ਜਾਣ ਦਾ।
ਨਹੀਂ ਜੀ, ਤੇ ਅਸੀਂ ਵੈਸੇ ਸਿਰ ਮੱਥੇ ਮੰਨਦੇ ਆ ਜੀ।
ਫਿਰ ਹੀਰਾ ਸਿੰਘ ਨੂੰ ਚਾਬੀਆਂ ਕਿਉਂ ਨਹੀਂ ਦਿੰਦੇ?
ਚਾਬੀਆਂ ਹੀਰਾ ਸਿੰਘ ਦੇ ਸਾਨੂੰ ਪ੍ਰਧਾਨ ਨੇ ਦਿੱਤੀਆਂ ਵਾ, ਪਿੰਡ ਨੇ ਦਿੱਤੀਆਂ ਵਾ, ਨਾ ਹੀਰਾ ਸਿੰਘ ਦੇ ਕੋਲ ਹੈਗੀਆਂ, ਨਾ ਉਹ ਤੋਂ ਅਸੀਂ ਲਈਆਂ, ਨਾ ਉਹਨੇ ਸਾਨੂੰ ਦਿੱਤੀਆਂ।
ਅਗਰ ਕੱਲ ਨੂੰ ਕੋਈ ਅਦਾਲਤ ਵੱਲੋਂ ਆਣ ਕੇ ਇੱਥੇ ਚਾਬੀਆਂ ਤੁਹਾਡੇ ਕੋਲ ਲੈ ਕੇ ਹੀਰਾ ਸਿੰਘ ਨੂੰ ਚਾਬੀਆਂ ਫੜਾਉਂਦੇ ਆ ਤੇ ਅ,
ਉੱਥੇ ਹੀ ਪੇਸ਼ ਹੋਵਾਂਗੇ ਜੀ, ਉੱਥੇ ਕਰਾਂਗੇ ਜੀ। ਤੇ ਇਹ ਨਹੀਂ ਕਿ ਨਹੀਂ ਤੇ ਇਹਨੂੰ।
ਪਰਮਜੀਤ ਸਿੰਘ ਜੀ, ਤੁਸੀਂ ਅਹ, ਇੱਥੇ ਕਮੇਟੀ ਮੈਂਬਰ ਹੋ ਗੁਰਦੁਆਰਾ ਸਾਹਿਬ ਦੇ, ਔਰ ਹੀਰਾ ਸਿੰਘ ਨੇ ਇਲਜ਼ਾਮ ਲਾਏ ਨੇ ਤੁਸੀਂ ਜੋੜੇ ਲੈ ਕੇ ਲੰਗਰ ਘਰ ਵਿੱਚ ਜਾਂਦੇ ਹੋ ਤੇ ਜਦੋਂ ਉਹਨਾਂ ਵੱਲੋਂ ਵਿਰੋਧ ਕੀਤਾ ਗਿਆ, ਉਹਨਾਂ ਦੇ ਤੁਸੀਂ ਜੁੱਤੀ ਲੈ ਕੇ ਹਮਲਾ ਕੀਤਾ, ਉਹਨਾਂ ਦੇ ਜੁੱਤੀ ਮਾਰੀ।
ਯੈਸ। ਨਹੀਂ ਜੀ।
ਔਰ
ਤੁਹਾਡੀ ਵੀਡੀਓ ਵੀ ਹੈਗੀ ਉਹਨਾਂ ਦੇ ਕੋਲ?
ਨਹੀਂ ਜੀ।
ਇੱਕ ਹੋਰ ਵੀ ਉਹਨਾਂ ਵੱਲੋਂ ਅ, ਤੁਹਾਡੇ ਤੇ ਸਵਾਲ ਚੁੱਕਿਆ ਗਿਆ ਕਿ ਤੁਸੀਂ ਪੁਰਾਣੀ ਜਿਹੜੀ ਇਮਾਰਤ ਆ ਉਹਦੇ ਨਾਲ ਛੇੜਛਾੜ ਕੀਤੀ ਗਈ ਹੈ।
ਨਹੀਂ ਜੀ।
ਜਦੋਂ ਉਹਨਾਂ ਨੂੰ ਮਤਲਬ ਸੰਤ ਸਮਾਜ ਦੇ ਬੰਦੇ ਹਰਿਦੁਆਰ ਤੋਂ ਆ ਕੇ ਉਹਦੀ ਪੱਗ ਬੰਨ੍ਹਦੇ ਨੇ ਇੱਥੇ, ਇਹ ਕਮੇਟੀ ਵੱਲੋਂ ਉਦੋਂ ਕਿਉਂ ਨਹੀਂ, ਜਾਂ ਸਰਪੰਚ ਜਿਹੜੇ ਪਿੰਡ ਦੇ ਮੌਜੂਦਾ ਸੀ ਜਾਂ ਹੋਰ ਬੰਦੇ ਸੀ, ਉਹਨਾਂ ਉਦੋਂ ਕਿਉਂ ਨਹੀਂ ਵਿਰੋਧ ਕੀਤਾ?
ਪਤਾ ਨਹੀਂ ਜੀ।
ਹੁਣ ਕਿਉਂ ਕਰ ਰਹੇ ਫਿਰ?
ਹੁਣ ਕਿਉਂ ਪਿੰਡ ਵਾਲੇ ਵਿਰੋਧ ਕਰਦੇ ਪਏ ਜਾਂ ਤੁਹਾਡੀ ਕਮੇਟੀ ਵਾਲੇ?
ਤੁਸੀਂ ਕਿਉਂ ਕਰ ਰਹੇ ਹੋ?
ਸਾਰੇ ਸੇਵਾ ਕਰਦੇ ਜੀ।
ਨਹੀਂ, ਵਿਰੋ- ਵਿਰੋਧ ਕਿਉਂ ਅ, ਕਰਦੇ ਪਏ ਜੋ?
ਫਿਰ ਬਾਪ
ਸੇਵਾ ਤਾਂ ਸੇਵਾ ਤਾਂ ਸਾਰੇ
ਵਿਰੋਧ ਕੋਈ ਨਹੀਂ, ਸੇਵਾ ਕਰ
ਤੁਸੀਂ
ਕਰਦੇ ਨੇ।
ਸਾ- ਸਾਰੇ ਸੇਵਾ।
ਮੰਨਦੇ ਜੇ ਫਿਰ ਉਹਨੂੰ ਵੀ ਡੇਰੇ ਦੇ ਮੁਖੀ ਉਹ ਨੇ?
ਨਹੀਂ ਜੀ।
ਤੇ ਫਿਰ ਮਤਲਬ ਉਦੋਂ ਉਦੋਂ ਕਿਉਂ ਨਹੀਂ ਵਿਰੋਧ ਕੀਤਾ ਤੁਸੀਂ?
ਤੇ ਅਦਾਲਤ ਨੇ ਉਹਨਾਂ ਨੂੰ ਮੁਖੀ ਕਰਾਰ ਦਿੱਤਾ ਏ। ਤੇ ਇਹ ਅ- ਅਦਾਲਤ ਦਾ ਜਿਹੜਾ ਹੁਕਮ ਹੈ ਤੁਸੀਂ ਟਿੱਚ ਜਾਣਦੇ ਜੋ?
ਨਹੀਂ ਜੀ, ਪਤਾ ਪਤਾ ਨਹੀਂ ਜੀ।